ਖਨੌਰੀ ਬਾਰਡਰ ਅਤੇ ਬਾਕੀ ਸਾਰੇ ਹਰਿਆਣਾ ਪੰਜਾਬ ਦੇ ਬਾਰਡਰਾਂ ਤੇ ਬੈਠੇ ਮੇਰੇ ਵੀਰਾਂ ਨੂੰ ਮੇਰੀ ਸਤਿ ਸ੍ਰੀ ਅਕਾਲ। ਇਹ ਬਾਰਡਰ ਲਫ਼ਜ਼ ਵਰਤਦੇ ਮੈਨੂੰ ਐਂ ਲੱਗਦਾ ਜਿਵੇਂ ਅਸੀਂ ਕੋਈ ਪਾਕਿਸਤਾਨ ਜਾਂ ਚੀਨ ਦੇ ਬਾਰਡਰ ਦੀ ਗੱਲ ਕਰ ਰਹੇ ਹੋਈਏ, ਪਰ ਇਹ ਸਾਡੇ ਆਪਣਾ ਇੱਕ ਸਟੇਟ ਜਿਹੜੀ ਸਾਡੇ ਚੋਂ ਨਿਕਲੀ ਹੋਈ ਆ ਔਰ ਜਿਹਦੇ ਚੀਫ ਮਿਨਿਸਟਰ ਖੱਟੜ ਸਾਹਿਬ ਪੰਜਾਬ ਦੇ ਚੋਂ ਜਨਮ ਲਿਆ ਹੋਇਆ, ਜਿਨ੍ਹਾਂ ਨੇ ਉੱਨੀ ਸੌ ਚੁਰੰਜਾ ਦਾ ਉਹਨਾਂ ਦਾ ਜਨਮ ਹੈ, ਜਿਸ ਵੇਲੇ ਪੰਜਾਬ ਹੁੰਦਾ ਸੀ। ਉਹ ਸਾਰੇ ਇਹਨਾਂ ਦੇ ਰਾਹਾਂ 'ਚ ਏਡੇ ਏਡੇ ਕੰਡੇ ਵਿਛਾ ਰਹੇ ਨੇ। ਇਹ ਸਾਡੇ ਹੁਕਮਰਾਨ ਨੇ ਸਾਰਾ ਕੁਝ ਭੁੱਲ ਗਏ ਕਿ ਜਿਹੜੇ ਪੰਜਾਬੀ ਨੇ, ਇਹਨਾਂ ਨੂੰ ਗੁਰੂਆਂ ਦਾ, ਪੀਰਾਂ ਫਕੀਰਾਂ ਦਾ, ਸੰਤਾਂ ਦਾ, ਇਹਨਾਂ ਨੂੰ ਇਸ ਧਰਤੀ ਨੂੰ ਛੋਹ ਪ੍ਰਾਪਤ ਹੈ ਤੇ ਇਹਨਾਂ ਸਾਰਿਆਂ ਨੂੰ ਉਹਨਾਂ ਦੀ ਗੁੜ੍ਹਤੀ ਮਿਲੀ ਹੋਈ ਆ, ਸਾਡੇ ਸ਼ਹੀਦਾਂ ਦੀ ਗੁੜ੍ਹਤੀ ਮਿਲੀ ਹੋਈ ਆ, ਸਾਡੇ ਗੁਰੂਆਂ ਦੀ ਗੁੜ੍ਹਤੀ ਮਿਲੀ ਹੋਈ ਆ। ਤੇ ਇਹ ਤੁਸੀਂ, ਮੈਂ ਸਾਰੇ ਹੁਕਮਰਾਨਾਂ ਨੂੰ, ਜਿਹੜੇ ਸਾਡੇ ਮੋਦੀ ਸਾਹਿਬ ਨੇ ਚਾਹੇ ਖੱਟੜ ਸਾਹਿਬ ਨੇ, ਜਿਹੜੇ ਰਾਹ 'ਚ ਅਟਕਾ ਪਾ ਰਹੇ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਇਹਨਾਂ ਦੇ ਰਸਤਿਆਂ 'ਚ ਰੋੜੇ ਨਾ ਬਣੋ। ਔਰ ਬਾਕੀ ਸਾਡਾ ਇਹ ਜਿਹੜੀ ਨੈਸ਼ਨਲ ਹਾਈਵੇ ਹੈ, ਇਹ ਕਿਸੇ ਇੱਕ ਦੀ ਨਹੀਂ, ਇਹ ਸਾਰਿਆਂ ਦੀ ਹੈ ਤੇ ਸਾਨੂੰ ਹੱਕ ਆ ਆਪਣੇ ਹੁਕਮਰਾਨ ਤੱਕ ਪਹੁੰਚਣ ਦਾ ਤੇ ਆਪਣੇ ਗੱਲ ਉਹਨਾਂ ਦੇ ਕੰਨੀਂ ਪਹੁੰਚਾਉਣ ਦਾ। ਇਹ ਕੌਮ ਨੂੰ ਰੋਕਣਾ ਕੋਈ ਆਸਾਨ ਗੱਲ ਨਹੀਂ। ਇਹ ਤਾਂ ਅਟਕ ਦਰਿਆ ਤੇ ਨਹੀਂ ਸੀ ਰੋਕੇ, ਆਪਣਾ ਖੈਬਰ ਦਰਾ ਇਹਨਾਂ ਨੂੰ ਨਹੀਂ ਰੋਕ ਸਕਿਆ। ਉਹ ਅਫਗਾਨਿਸਤਾਨ ਜਿਹੜਾ ਅੱਜ ਤੱਕ ਕਿਸੇ ਤੋਂ ਜਿੱਤਿਆ ਨਹੀਂ ਗਿਆ, ਉਹ ਇਹਨਾਂ ਨੇ ਜਿੱਤਿਆ। ਦਿੱਲੀ ਅੱਜ ਤੱਕ ਕਿੰਨੇ ਵਾਰੀ ਜਿੱਤੀ, ਠੀਕ ਹੈ, ਤੇ ਦਿੱਲੀ ਤੇ ਝੰਡੇ ਲਹਿਰਾਏ ਸਾਡੇ ਜਿਹੜੇ ਉਸ ਵੇਲੇ ਦੇ ਆਪਣਾ ਲੀਡਰ ਸੀਗੇ, ਤੇ ਤੁਸੀਂ ਕਿਵੇਂ ਭੁੱਲ ਜਾਂਦੇ ਹੋ? ਔਰ ਮੈਂ ਦੂਸਰੀ ਚੀਜ਼ ਇੱਕ ਹੋਰ ਦੱਸ ਦਿਆਂ ਕਿ ਜਿਹੜੇ ਦਿੱਲੀ ਆ, ਇਹ ਇਹ ਦਿੱਲੀ ਵੀ ਪੰਜਾਬ ਦਾ ਡਿਵੀਜ਼ਨ ਸੀ, ਦਿੱਲੀ ਡਿਵੀਜ਼ਨ। ਉੱਨੀ ਸੌ ਤੋਂ ਪਹਿਲਾਂ ਦੀਆਂ ਗੱਲਾਂ ਨੇ, ਮੇਰਾ ਖਿਆਲ ਹੈ ਅਠਾਰਾਂ ਸੌ ਪੰਜਾਹ ਦੇ ਦੌਰ ਦੀਆਂ ਗੱਲਾਂ ਨੇ। ਸੋ ਪੰਜਾਬ ਦਾ ਹਿੱਸਾ ਸੀ ਦਿੱਲੀ, ਪਲਵਲ ਤੱਕ ਦਿੱਲੀ ਸੀ, ਪਲਵਲ ਤੱਕ ਪੰਜਾਬ ਸੀ, ਠੀਕ ਹੈ। ਤੇ ਤੁਸੀਂ ਉਹਨਾਂ ਲੋਕਾਂ ਨੂੰ ਗੱਲ ਕਰਨ ਤੋਂ ਰੋਕਣਾ ਚਾਹੁੰਦੇ ਹੋ ਜਾਂ ਉਹਨਾਂ ਨੂੰ ਆਪਣੀ ਗੱਲ ਰੱਖਣ ਤੋਂ ਰੋਕਣਾ ਚਾਹੁੰਦੇ ਹੋ, ਤੇ ਪਤਾ ਨਹੀਂ ਤੁਸੀਂ ਇਸ ਹਜੂਮ ਨੂੰ ਦੇਖ ਕੇ ਡਰ ਗਏ ਹੋ। ਬਾਕੀ ਮੇਰੀ ਆਪਣੀ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਹਾਨੂੰ ਹਰ ਥਾਂ ਉਕਸਾਉਣ ਦੀ ਕੋਸ਼ਿਸ਼ ਕਰੀ ਜਾਊਗੀ, ਪਰ ਜਿਹੜੀਆਂ ਅਸੀਂ ਇਹ ਲੜਾਈਆਂ ਲੜਨੀਆਂ ਨੇ, ਇਹ ਸ਼ਾਂਤੀ ਨਾਲ ਲੜਨੀਆਂ ਨੇ, ਆਪਣੇ ਦਿਮਾਗ ਨਾਲ ਲੜਨੀਆਂ ਨੇ, ਕਿਉਂਕਿ ਲੋਕ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ ਹੁੰਦੇ। ਹੋ ਸਕਦਾ ਤੁਹਾਡੇ 'ਚ ਇਦਾਂ ਦੇ ਬੰਦੇ ਵੀ ਪਾ ਦਿੱਤੇ ਹੋਣ ਜਿਹੜੇ ਕੋਈ ਨਾ ਕੋਈ ਸ਼ਰਾਰਤੀ ਅਨਸਰ ਹੋਣ। ਤੋ ਇਹ ਸਾਰੀਆਂ ਚੀਜ਼ਾਂ ਤੋਂ ਅਲਰਟ ਰਹਿਣ ਦੀ ਲੋੜ ਆ, ਆਪਣੇ ਆਪ ਨੂੰ ਜਾਗਰਤ ਰੱਖਣ ਦੀ ਲੋੜ ਆ। ਬਾਕੀ ਵੀਰੋ, ਹੁਣ ਇਹ ਜਿਹੜੀ ਆਪਾਂ ਜੰਗ ਵਿੱਢੀ ਹੈ, ਇਹ ਜੰਗ ਨੂੰ ਜਿੱਤ ਕੇ ਮੁੜਨਾ ਹੈ ਔਰ ਸਾਡੇ ਸਾਰਿਆਂ ਦੇ ਜਜ਼ਬੇ ਤੁਹਾਡੇ ਨਾਲ ਆ ਔਰ ਮੈਨੂੰ ਲੱਗਦਾ ਮੈਂ ਬਹੁਤ ਛੇਤੀ ਤੁਹਾਡੇ ਨਾਲ ਹੋਊਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।